ਸਵਾਗਤ ਆ ਤੁਹਾਡਾ ਤੁਹਾਡੇ ਆਪਣੇ ਚੈਨਲ Sabri roohani ilaj ਵਿੱਚ। ਅੱਜ ਅਸੀਂ ਫੇਰ ਹਾਜ਼ਰ ਹੋਏ ਹਾਂ ਇੱਕ ਨਵੀਂ ਹੋਰ ਵੀਡੀਓ ਲੈ ਕੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਹੜੇ ਲੋਕਾਂ ਨੂੰ ਅਤੇ ਕਿਹੜੇ ਭਗਤਾਂ ਨੂੰ ਪੀਰਾਂ ਦੀ ਬੰਦਗੀ ਨਹੀਂ ਕਰਨੀ ਚਾਹੀਦੀ, ਪੀਰਾਂ ਨੂੰ ਨਹੀਂ ਮੰਨਣਾ ਚਾਹੀਦਾ। ਦੇਖਿਆ ਜਾਂਦਾ ਹੈ ਕਿ ਆਮ ਤੌਰ 'ਤੇ ਹਰ ਇੱਕ ਦੂਜੇ ਘਰ ਦੇ ਵਿੱਚ ਪੀਰਾਂ ਦੀ ਮੰਨਤਾ ਹੁੰਦੀ ਹੈ, ਪਰ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੇ ਘਰ ਪੀਰਾਂ ਦੀ ਬਰਕਤ ਹੈ ਜਾਂ ਸਾਡੀ ਮੰਨਤਾ ਹੈਗੀ ਆ ਜਾਂ ਨਹੀਂ ਹੈਗੀ। ਉਹ ਇੱਕ ਦੂਜੇ ਦੇ ਪਿੱਛੇ ਲੱਗ ਕੇ, ਇੱਕ ਦੂਜੇ ਤੋਂ ਸੁਣ ਸੁਣਾ ਕੇ ਆਪਣੇ ਆਪ ਹੀ ਪੀਰਾਂ ਨੂੰ ਮੰਨਣ ਲੱਗ ਜਾਂਦੇ ਹਨ। ਨਾ ਤਾਂ ਉਹਨਾਂ ਕੋਲ ਕੋਈ ਪ੍ਰੋਪਰ ਗਿਆਨ ਹੁੰਦਾ ਹੈ, ਨਾ ਉਹਨਾਂ ਕੋਲ ਕੋਈ ਵਿਧੀ ਹੁੰਦੀ ਹੈ, ਨਾ ਉਹਨਾਂ ਨੂੰ ਪਤਾ ਹੀ ਹੁੰਦਾ ਹੈ ਵੀ ਕਿਹੜੇ ਪੀਰ ਦੀ ਮੰਨਤਾ ਸਾਨੂੰ ਕਰਨੀ ਚਾਹੀਦੀ ਹੈ ਅਤੇ ਕਿਹੜੇ ਪੀਰ ਦੀ ਮੰਨਤਾ ਸਾਡੇ ਘਰ ਦੇ ਵਿੱਚ ਹੈ। ਉਹ ਬਸ ਜਿੱਥੇ ਜਾਂਦੇ ਹਨ, ਉਹਨਾਂ ਪੀਰਾਂ ਦੇ ਨਾਂ ਦੇ ਹੀ ਚਿਰਾਗ ਲਾ ਲੈਂਦੇ ਹਨ। ਜੇ ਕੋਟਲੇ ਜਾਂਦੇ ਹਨ ਤਾਂ ਕੋਟਲੇ ਵਾਲੇ ਪੀਰਾਂ ਦੇ ਚਿਰਾਗ ਲਾ ਲੈਂਦੇ ਹਨ, ਜੇ ਨਿਗਾਹੇ ਜਾਂਦੇ ਹਨ ਤਾਂ ਨਿਗਾਹੇ ਵਾਲੇ ਦੇ ਲਾ ਲੈਂਦੇ ਹਨ, ਜੇ ਇੰਦਗੜ੍ਹ ਜਾਂਦੇ ਹਨ 11ਵੀਂ ਵਾਲੀ ਸੱਚੀ ਸਰਕਾਰ ਦੇ ਤਾਂ ਉਹਨਾਂ ਦੇ ਲਾ ਲੈਂਦੇ ਹਨ। ਉਹਨਾਂ ਨੂੰ ਅਸਲ ਵਿੱਚ ਕੋਈ ਪਤਾ ਹੀ ਨਹੀਂ ਹੁੰਦਾ। ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੂੰ ਇਹ ਪਤਾ ਹੀ ਨਹੀਂ ਹੁੰਦਾ ਕਿ ਕਿਹੜੇ ਪੀਰ ਦੀ ਅਸੀਂ ਮੰਨਤਾ ਕਰਨੀ ਹੈ ਜਾਂ ਨਹੀਂ ਵੀ ਕਰਨੀ ਹੈ। ਉਹ ਇੱਕ ਦੂਜੇ ਨੂੰ ਦੇਖ ਦੇਖ ਹੀ ਚਿਰਾਗ ਲਾਉਣ ਲੱਗ ਜਾਂਦੇ ਹਨ, ਹਾਲਾਂਕਿ ਉਹਨਾਂ ਦੇ ਘਰ ਦੇ ਵਿੱਚ ਕੋਈ ਮੰਨਤਾ ਨਹੀਂ ਹੁੰਦੀ ਹੈ ਅਤੇ ਨਾ ਹੀ ਕੋਈ ਵਿਧੀ ਵਿਧਾਨ ਹੁੰਦਾ ਹੈ ਉਹਨਾਂ ਕੋਲ। ਉਹ ਬਸ ਜਾਂਦੇ ਨੇ, ਦੋ ਚਿਰਾਗ ਲਿਆਉਂਦੇ ਨੇ ਅਤੇ ਲਿਆ ਕੇ ਘਰ ਦੇ ਵਿੱਚ ਚਿਰਾਗ ਰੌਸ਼ਨ ਕਰਨ ਲੱਗ ਜਾਂਦੇ ਹਨ। ਫਿਰ ਥੋੜ੍ਹੇ ਜਿਹੇ ਟਾਈਮ ਬਾਅਦ ਉਹਨਾਂ ਦੀ ਘਰ ਦੇ ਵਿੱਚ ਪ੍ਰੋਬਲਮਸ ਆਉਣ ਲੱਗ ਜਾਂਦੀਆਂ ਹਨ, ਮੁਸ਼ਕਿਲਾਂ ਆਉਣ ਲੱਗ ਜਾਂਦੀਆਂ ਹਨ, ਉਹਨਾਂ ਦੇ ਬਣਦੇ ਬਣਦੇ ਕੰਮ ਰੁਕ ਜਾਂਦੇ ਹਨ, ਕਿਸੇ ਕੰਮ ਦਾ ਕੋਈ ਰਾਹ ਸਿਰ ਨਹੀਂ ਮਿਲਦਾ। ਫਿਰ ਉਹ ਗੱਦੀਆਂ 'ਤੇ ਜਾਂਦੇ ਹਨ ਤਾਂ ਬਹੁਤ ਸਾਰੇ ਭਗਤ ਇਸ ਤਰ੍ਹਾਂ ਦੇ ਹੁੰਦੇ ਹਨ ਜੋ ਬਿਨ ਉਸਤਾਦ ਦੇ ਹੁੰਦੇ ਹਨ, ਬਿਨ ਗੁਰੂਆਂ ਦੇ ਹੁੰਦੇ ਹਨ, ਉਹਨਾਂ ਕੋਲ ਪੂਰਾ ਗਿਆਨ ਨਹੀਂ ਹੁੰਦਾ। ਉਹ ਵੀ ਉਹਨਾਂ ਨੂੰ ਉਲਝੇਵੇਂ ਵਿੱਚ ਪਾਈ ਰੱਖਦੇ ਹਨ। ਤਾਂ ਉਹਨਾਂ ਦਾ ਕਹਿਣ ਦਾ ਭਾਵ ਇਹ ਆ ਵੀ ਕੋਈ ਭਲਾ ਨਹੀਂ ਹੁੰਦਾ ਅਤੇ ਉਹਨਾਂ ਨੂੰ ਕੋਈ ਰਾਹ ਸਿਰ ਨਹੀਂ ਮਿਲਦਾ ਅਤੇ ਉਹ ਕਰਨ ਤਾਂ ਕੀ ਕਰਨ। ਉਹ ਦੇਖਮ ਦੇਖ ਇੱਕ ਤੋਂ ਦੋ, ਦੋ ਤੋਂ ਤਿੰਨ, ਇਸ ਤਰ੍ਹਾਂ ਜਿਵੇਂ ਅਗਲਾ ਕਹਿੰਦਾ ਹੈ ਉਸੇ ਤਰ੍ਹਾਂ ਉਹ ਕਰੀ ਜਾਂਦੇ ਹਨ, ਪਰ ਉਹਨਾਂ ਨੂੰ ਕੋਈ ਰਾਹ ਨਹੀਂ ਮਿਲਦਾ। ਇਸ ਲਈ ਜਿਨ੍ਹਾਂ ਦੇ ਘਰ ਦੇ ਵਿੱਚ ਪਹਿਲਾਂ ਤੋਂ ਹੀ ਪੀਰਾਂ ਦੀ ਮਾਨਤਾ ਚੱਲਦੀ ਆਈ ਹੈ, ਉਹਨਾਂ ਦੇ ਵੱਡ ਵਡੇਰੇ ਮੰਨਦੇ ਆਏ ਹਨ, ਤਾਂ ਉਹਨਾਂ ਨੂੰ ਪਤਾ ਹੋਣਾ ਬਹੁਤ ਜ਼ਰੂਰੀ ਹੈ ਕਿਹੜੇ ਪੀਰਾਂ ਦੀ ਮੰਨਤਾ ਹੈ, ਕਿਹੜਿਆਂ ਦੀ ਨਹੀਂ ਹੈ। ਜਿਨ੍ਹਾਂ ਪੀਰਾਂ ਨੂੰ ਵੀ ਉਹ ਮੰਨਦੇ ਹਨ, ਉਹਨਾਂ ਪੀਰਾਂ ਦੇ ਚਿਰਾਗ ਲਾ ਸਕਦੇ ਹਨ, ਪੂਰੇ ਵਿਧੀ ਵਿਧਾਨ ਨਾਲ ਲਾਇਆ ਕਰਨ। ਜੇ ਉਹਨਾਂ ਕੋਲ ਵਿਧੀ ਵਿਧਾਨ ਨਹੀਂ ਹੈਗਾ ਤਾਂ ਉਹ ਆਪਣੇ ਕਿਸੇ ਗੁਰੂ ਕੋਲੋਂ ਪੁੱਛਣ ਜਾਂ ਉਹਨਾਂ ਦੇ ਵੱਡ ਵਡੇਰੇ ਪਹਿਲਾਂ ਕਿਵੇਂ ਮੰਨਦੇ ਸੀ ਉਹਨਾਂ ਕੋਲੋਂ ਪੁੱਛਣ। ਜੇ ਘਰ ਦੇ ਵਿੱਚ ਹੈ, ਸਹੀ ਢੰਗ ਤਰੀਕੇ ਨਾਲ ਇਸ ਦੀ ਮੰਨਤਾ ਕਰਨੀ ਚਾਹੀਦੀ ਹੈ। ਜਦੋਂ ਅਸੀਂ ਸਹੀ ਢੰਗ ਨਾਲ ਕੋਈ ਮੰਨਤਾ ਨਹੀਂ ਕਰਦੇ ਹਾਂ ਤਾਂ ਸਾਡੇ ਕੰਮਾਂ ਵਿੱਚ ਵਿਘਨ ਪੈਣ ਲੱਗ ਜਾਂਦਾ ਹੈ, ਸਾਡੇ ਆਪਣੇ ਕੰਮ ਬਣਦੇ ਬਣਦੇ ਰੁਕ ਜਾਂਦੇ ਹਨ, ਬੱਚੇ ਕਹਿਣੇ 'ਚੋਂ ਬਾਹਰ ਹੋ ਜਾਂਦੇ ਹਨ, ਘਰ ਦੇ ਵਿੱਚ ਬਿਮਾਰੀ ਦਾ ਆਉਣਾ, ਪਸ਼ੂਆਂ ਦਾ ਨੁਕਸਾਨ ਹੋਣਾ, ਹਰ ਪਾਸੇ ਨੁਕਸਾਨ ਹੋਣ ਲੱਗ ਜਾਂਦਾ ਹੈ। ਖੇਤੀਬਾੜੀ 'ਚ ਵੀ ਜੋ ਵੀ ਤੁਸੀਂ ਕੋਈ ਕੰਮ ਕਰਦੇ ਹੋ ਜਾਂ ਤੁਹਾਡੇ ਕੋਈ ਦੁਕਾਨ ਸ਼ੋਪ ਹੈ ਜਾਂ ਕੋਈ ਬਿਜ਼ਨਸ ਕਰਦੇ ਹੋ, ਉਹਦੇ ਵਿੱਚ ਬਹੁਤ ਵੱਡੇ ਵੱਡੇ ਨੁਕਸਾਨ ਹੋ ਜਾਂਦੇ ਹਨ।
ਉਹ ਕਈ ਵਾਰ ਤਾਂ ਇਹੀ ਹੁੰਦਾ ਹੈ ਕਿ ਪੀਰ ਗੁੱਸੇ ਹੋਏ ਹੁੰਦੇ ਹਨ, ਨਾਰਾਜ਼ ਹੋਏ ਹੁੰਦੇ ਹਨ, ਪਰ ਸਾਨੂੰ ਪਤਾ ਨਹੀਂ ਹੁੰਦਾ। ਅਸੀਂ ਹੋਰ ਚੱਕਰਾਂ ਦੇ ਵਿੱਚ ਪੈ ਜਾਂਦੇ ਹਾਂ, ਫਿਰ ਵੀ ਸਾਡਾ ਕੋਈ ਹੱਲ ਨਹੀਂ ਹੁੰਦਾ। ਅੱਜ ਦੇ ਟਾਈਮ ਦੇ ਵਿੱਚ ਕੋਈ ਕਿਸੇ ਦਾ ਛੇਤੀ ਹੱਲ ਨਹੀਂ ਕਰਕੇ ਦਿੰਦਾ, ਸਾਰੇ ਪੈਸੇ ਵੱਲ ਹੀ ਦੇਖਦੇ ਹਨ। ਜਿੰਨੀ ਤੁਹਾਡੀ ਜੇਬ ਭਾਰੀ ਹੈ, ਓਨਾ ਹੀ ਤੁਹਾਡਾ ਇਲਾਜ ਹੈ। ਜੇ ਤੁਸੀਂ ਖਾਲੀ ਹੱਥ ਕਿਸੇ ਗੱਦੀ ਚੌਂਕੀ 'ਤੇ ਜਾਂਦੇ ਹੋ, ਉੱਥੇ ਤੁਹਾਡਾ ਇਲਾਜ ਨਹੀਂ ਹੁੰਦਾ ਹੈ। ਉਹਨਾਂ ਵੀਰਾਂ ਲਈ ਹੈ ਬਹੁਤ ਖਾਸ ਧਿਆਨਯੋਗ ਗੱਲਾਂ ਹਨ, ਉਹ ਇਸ ਨੂੰ ਜ਼ਰੂਰ ਦੇਖਣ। ਅਤੇ ਸਭ ਤੋਂ ਪਹਿਲਾਂ ਇਹੀ ਹੈ, ਆਪਣੇ ਘਰ ਦੇ ਵਿੱਚ ਵਿਧੀ ਵਿਧਾਨ ਨਾਲ ਹੀ ਚਿਰਾਗ ਬੱਤੀ ਰੌਸ਼ਨ ਕਰਨਾ ਚਾਹੀਦਾ ਹੈ। ਸਭ ਤੋਂ ਪਹਿਲਾਂ ਇਹ ਹੈ, ਜਿਸ ਪੀਰ ਦੀ ਵੀ ਤੁਸੀਂ ਬਜ਼ੁਰਗ ਦੀ ਮੰਨਤਾ ਕਰਦੇ ਹੋ, ਜਿਸ ਪੀਰ ਦੇ ਵੀ ਤੁਸੀਂ ਚਿਰਾਗ ਲਾਉਂਦੇ ਹੋ, ਜਿੱਥੇ ਚਿਰਾਗ ਲਾਉਣੇ ਹਨ ਉਹ ਜਗ੍ਹਾ ਪਾਕ ਸਾਫ਼ ਹੋਣੀ ਚਾਹੀਦੀ ਹੈ, ਇਕਾਂਤ ਵਿੱਚ ਹੋਣੀ ਚਾਹੀਦੀ ਹੈ। ਹੋ ਸਕੇ ਤਾਂ ਉਹ ਜਗ੍ਹਾ ਤੁਹਾਡੇ ਘਰ ਦੇ ਵਿੱਚੋਂ ਪਾਸੇ ਦੇ ਇੱਕ ਸਾਈਡ 'ਤੇ ਹੋਣੀ ਚਾਹੀਦੀ ਹੈ, ਜਿਸ ਥਾਂ 'ਤੇ ਕੋਈ ਗੰਦਗੀ ਵਾਲੀ ਚੀਜ਼ ਨਾ ਹੋਵੇ। ਬਹੁਤ ਵਾਰੀ ਅਸੀਂ ਦੇਖਿਆ ਹੈ, ਬਹੁਤ ਵੀਰਾਂ ਦੇ ਘਰ ਦੇ ਵਿੱਚ ਰਸੋਈ ਦੇ ਵਿੱਚ ਚਿਰਾਗ ਲਾਏ ਹੁੰਦੇ ਹਨ, ਰਸੋਈ ਘਰ ਦੇ ਵਿੱਚ ਚਿਰਾਗ ਲੱਗੇ ਹੋਏ ਹੁੰਦੇ ਹਨ। ਉਹ ਛੋਟਾ ਜਿਹਾ ਇੱਕ ਪੂਜਾ ਰੂਮ ਬਣਾ ਲੈਂਦੇ ਹਨ, ਸਾਈਡ 'ਤੇ ਚਿਰਾਗ ਲਾ ਕੇ ਰੱਖ ਦਿੰਦੇ ਹਨ ਅਤੇ ਫਿਰ ਕਹਿੰਦੇ ਹਨ ਕਿ ਬਾਬਿਆਂ ਦੀ ਇੱਕ ਦਿਨ ਮੰਨਤਾ ਹੁੰਦੀ ਹੈ, ਵੀਰਵਾਰ ਵਾਲੇ ਦਿਨ ਅਸੀਂ ਇੱਥੇ ਚਿਰਾਗ ਰੌਸ਼ਨ ਕਰਦੇ ਹਾਂ, ਜੋ ਕਿ ਹਾਲਾਂਕਿ ਬਹੁਤ ਹੀ ਗਲਤ ਢੰਗ ਹੈ ਇਹ ਰਸੋਈ ਦੇ ਵਿੱਚ ਚਿਰਾਗ ਰੌਸ਼ਨ ਕਰਨ ਦਾ, ਕਿਉਂਕਿ ਸਾਡੇ ਰਸੋਈ ਦੇ ਵਿੱਚ ਉਹ ਪਾਕ ਸਾਫ਼ ਨਹੀਂ ਰਹਿੰਦੀ ਹੈ। ਉਸ ਰਸੋਈ ਦੇ ਵਿੱਚ ਆਂਡਾ, ਮੀਟ, ਸ਼ਰਾਬ ਜ਼ਰੂਰ ਆਉਂਦਾ ਹੈ। ਕੋਈ ਜਿੱਥੇ ਪੀਰਾਂ ਦੇ ਚਿਰਾਗ ਲੱਗਦੇ ਹਨ ਜਾਂ ਮੰਨਤਾ ਹੁੰਦੀ ਹੈ ਜਾਂ ਪੀਰਾਂ ਦੇ ਸਰੂਪ ਹਨ, ਉੱਥੇ ਸ਼ਰਾਬ ਦਾ ਹੋਣਾ ਬਹੁਤ ਹੀ ਗਲਤ ਗੱਲ ਹੈ। ਪੀਰ ਖੁਸ਼ ਹੋਣ ਦੀ ਬਜਾਏ ਨਾਰਾਜ਼ ਹੋ ਜਾਂਦੇ ਹਨ। ਇਸ ਲਈ ਜਦੋਂ ਵੀ ਤੁਸੀਂ ਕਦੇ ਚਿਰਾਗ ਲਾਉਣੇ ਹਨ, ਨਾ ਤਾਂ ਤੁਹਾਡੇ ਰਸੋਈ ਵਿੱਚ ਹੋਣੇ ਚਾਹੀਦੇ ਹਨ, ਨਾ ਤੁਹਾਡੇ ਬੈੱਡਰੂਮ ਦੇ ਵਿੱਚ ਹੋਣੇ ਚਾਹੀਦੇ ਹਨ ਜਿੱਥੇ ਤੁਸੀਂ ਰਾਤ ਨੂੰ ਸੌਂਦੇ ਹੋ। ਇਹ ਦੋ ਜਗ੍ਹਾਵਾਂ ਤੋਂ ਇਲਾਵਾ ਕੋਈ ਤੁਹਾਡੇ ਕੋਲ ਅਲੱਗ ਕੋਈ ਕਮਰਾ ਹੈ ਜਾਂ ਤੁਹਾਡਾ ਕੋਈ ਸਟੋਰ ਰੂਮ ਹੈ, ਉੱਥੇ ਪਾਕ ਸਾਫ਼ ਜਗ੍ਹਾ ਕਰਕੇ ਧੋ ਸਮਾਰ ਕੇ ਉੱਥੇ ਇੱਕ ਸਾਈਡ 'ਤੇ ਚਿਰਾਗ ਲਾਓ, ਇੱਕ ਜਗ੍ਹਾ 'ਤੇ ਲਾਓ ਅਤੇ ਉਹ ਇਸ ਤਰ੍ਹਾਂ ਲਾਓ ਕਿ ਵੀ ਉੱਥੇ ਕੋਈ ਉਹਨਾਂ ਦੀ ਬੇਅਦਬੀ ਨਾ ਹੋਵੇ। ਕਹਿਣ ਦਾ ਮਤਲਬ ਇਹ ਨਹੀਂ ਹੈ ਵੀ ਤੁਸੀਂ ਪੈਰਾਂ ਥੱਲੇ ਚਿਰਾਗ ਲਾ ਕੇ ਬੈਠੇ ਰਹੋ, ਥੱਲੇ ਚਿਰਾਗ ਪਏ ਹੋਣ, ਉੱਪਰ ਤੁਹਾਡੀ ਅਲਮਾਰੀ ਬਣੀ ਹੋਵੇ, ਹੇਠਲੇ ਪਾਸੇ ਤੁਹਾਡੇ ਚਿਰਾਗ ਹੋਣ, ਉੱਪਰ ਜੁੱਤੀ ਜਾਂ ਕੋਈ ਹੋਰ ਕੱਪੜਾ ਰੱਖੀ ਬੈਠੇ ਹੋਵੋ ਅਤੇ ਥੱਲੇ ਕਹਿੰਦੇ ਹੋਵੋ ਕਿ ਸਾਡੇ ਚਿਰਾਗ ਲੱਗਦੇ ਹਨ। ਇਸ ਤਰ੍ਹਾਂ ਨਹੀਂ ਕਰਨਾ ਹੈ। ਜਿੱਥੇ ਚਿਰਾਗ ਲੱਗਣੇ ਹਨ ਉਹ ਇੱਕ ਅਲੱਗ ਹੀ ਚੀਜ਼ ਬਣਨੀ ਚਾਹੀਦੀ ਹੈ। ਜੋ ਘਰ ਦੇ ਵਿੱਚ ਅਸੀਂ ਚਿਰਾਗ ਲਾਉਂਦੇ ਹਾਂ ਅਤੇ ਉਹ ਪਾਕ ਸਾਫ਼ ਜਗ੍ਹਾ 'ਤੇ ਹੀ ਲੱਗਣੇ ਚਾਹੀਦੇ ਹਨ। ਜਿਹੜੇ ਬੰਦੇ ਨੇ ਰੌਸ਼ਨ ਕਰਨੇ ਹਨ ਚਿਰਾਗ, ਵੀਰਵਾਰ ਵਾਲੇ ਦਿਨ ਤੁਸੀਂ ਰੌਸ਼ਨ ਕਰਦੇ ਹੋ, ਨਹਾ ਧੋ ਕੇ ਸਾਫ਼ ਸੁਥਰੇ ਕੱਪੜੇ ਪਾ ਕੇ ਫੇਰ ਚਿਰਾਗ ਰੌਸ਼ਨ ਕਰਨੇ ਹਨ। ਜੋ ਵੀ ਤੁਹਾਡਾ ਭੋਗ ਪ੍ਰਸਾਦ ਤੁਸੀਂ ਬਣਾਉਂਦੇ ਹੋ, ਜੇ ਘਰ ਵਿੱਚ ਬਣਾਉਂਦੇ ਹੋ, ਨਿਆਜ਼ ਬਣਾਉਂਦੇ ਹੋ, ਤਾਂ ਘਰ ਦੇ ਵਿੱਚ ਜਿਸ ਨੇ ਵੀ ਨਿਆਜ਼ ਬਣਾਉਣੀ ਹੈ, ਨਹਾ ਧੋ ਕੇ ਪਾਕ ਸਾਫ਼ ਹੋ ਕੇ ਹੀ ਬਣਾਉਣੀ ਹੈ, ਸ਼ਰਧਾ ਭਾਵਨਾ ਨਾਲ ਬਣਾਉਣੀ ਹੈ। ਇਸ ਤਰ੍ਹਾਂ ਨਹੀਂ ਹੁੰਦਾ ਹੈ ਕਿ ਤੁਸੀਂ ਇੱਕ ਟਾਈਮ ਪਾਸ ਜਾਂ ਜਾਬਤਾ ਜਾਂ ਪੂਰਾ ਕਰ ਦਿਓ ਕਿ ਅੱਜ ਵੀਰਵਾਰ ਹੈ ਬਈ ਤੂੰ ਚਿਰਾਗ ਲਾ ਦੇ ਜਾਂ ਤੂੰ ਲਾ ਦੇ, ਇੱਕ ਦੂਸਰੇ ਨੂੰ ਕਹਿ ਕੇ ਚਿਰਾਗ ਲਵਾਉਣੇ ਹਨ, ਉਹ ਬਰਕਤ ਨਹੀਂ ਦਿੰਦੇ। ਕਿਉਂ ਜਿੰਨੀ ਤੁਸੀਂ ਸ਼ਰਧਾ ਨਾਲ, ਵਿਸ਼ਵਾਸ ਨਾਲ, ਯਕੀਨ ਨਾਲ ਚਿਰਾਗ ਲਾਉਂਗੇ, ਸੱਚੇ ਮਨ ਨਾਲ ਲਾਉਂਗੇ, ਪੀਰ ਪਾਤਸ਼ਾਹ ਓਨਾ ਹੀ ਤੁਹਾਨੂੰ ਬਲ ਦੇਣਗੇ।
ਤੁਹਾਡੇ ਉੱਤੇ ਬਹੁਤ ਵੱਡੇ ਵੱਡੇ ਸੰਕਟ ਆਏ ਹੋਣ, ਉਹ ਟਾਲ ਦਿੰਦੇ ਹਨ ਜੇ ਤੁਸੀਂ ਸਹੀ ਢੰਗ ਨਾਲ ਉਹਨਾਂ ਦੀ ਮੰਨਤਾ ਕਰੋਗੇ। ਜੇ ਤੁਸੀਂ ਨਹੀਂ ਕਰੋਗੇ ਤਾਂ ਤੁਹਾਡਾ ਨੁਕਸਾਨ ਹੈ। ਇਸ ਤੋਂ ਬਿਹਤਰ ਹੈ ਕਿ ਤੁਸੀਂ ਨਾ ਲਾਵੋ। ਕਿਸੇ ਚੌਂਕੀ ਵਾਲੇ ਵੀਰ ਨੂੰ ਜਾਂ ਗੁਰੂ ਵਾਲੇ ਨੂੰ ਘਰੇ ਬੁਲਾ ਕੇ ਚਿਰਾਗਾਂ ਦੀ ਬਖਸ਼ਿਸ਼ ਕਰਵਾ ਦੇਵੋ ਕਿ ਅਰਦਾਸ ਬੇਨਤੀ ਕਰੋ ਕਿ ਸਾਥੋਂ ਤੁਹਾਡੀ ਸੇਵਾ ਨਹੀਂ ਹੁੰਦੀ ਹੈ, ਅਸੀਂ ਤੁਹਾਡੀ ਮਜ਼ਾਰ 'ਤੇ ਆ ਕੇ ਤੁਹਾਡੇ ਚਿਰਾਗ ਲਾਵਾਂਗੇ, ਤੁਹਾਡੇ ਰੋਜ਼ੇ 'ਤੇ ਆਵਾਂਗੇ, ਉੱਥੇ ਅਸੀਂ ਚੌਂਕੀ ਭਰਾਂਗੇ। ਕੋਈ ਇਸ ਤਰ੍ਹਾਂ ਦੀਆਂ ਬਹੁਤ ਢੰਗ ਵਿਧੀਆਂ ਹਨ, ਜਿਹੜੇ ਘਰ ਦੇ ਵਿੱਚ ਚਿਰਾਗ ਨਹੀਂ ਲਾ ਸਕਦੇ ਉਹਨਾਂ ਵੀਰਾਂ ਲਈ ਹਨ। ਉਹ ਅਸੀਂ ਆਉਣ ਵਾਲੀਆਂ ਵੀਡੀਓ ਵਿੱਚ ਤੁਹਾਨੂੰ ਇਸ ਦਾ ਪੂਰਾ ਗਿਆਨ ਦੱਸਾਂਗੇ, ਪੂਰੇ ਵਿਧੀ ਵਿਧਾਨ ਦੱਸਾਂਗੇ ਵੀ ਕਿਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਹੁਣ ਫਿਲਹਾਲ ਤਾਂ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਇਹੀ ਦੱਸਾਂਗੇ ਵੀ ਜੋ ਵੀ ਚਿਰਾਗ ਲਾਉਂਦੇ ਹਨ, ਪੀਰਾਂ ਦੇ ਮੰਨਤਾ ਕਰਦੇ ਹਨ, ਚਿਰਾਗਾਂ ਦਾ ਕਮਰਾ ਅਲੱਗ ਹੋਣਾ ਚਾਹੀਦਾ ਹੈ ਅਤੇ ਸਹੀ ਢੰਗ ਨਾਲ ਲੱਗਣੇ ਚਾਹੀਦੇ ਹਨ ਅਤੇ ਇੱਕ ਚਿਰਾਗ ਰੌਸ਼ਨ ਕਰਨ ਦਾ ਸਮਾਂ ਤੁਹਾਡਾ ਨਿਸ਼ਚਿਤ ਹੋਣਾ ਚਾਹੀਦਾ ਹੈ। ਇਹ ਨਹੀਂ ਹੈ ਕਿਤੇ ਤੁਸੀਂ ਰਾਤ ਨੂੰ 10 ਵਜੇ ਲਾਉਂਦੇ ਹੋ, ਕਿਤੇ 9 ਵਜੇ ਲਾਉਂਦੇ ਹੋ, ਕਦੇ 5 ਵਜੇ ਲਾ ਦਿੰਦੇ ਹੋ, ਇਸ ਤਰ੍ਹਾਂ ਨਹੀਂ। ਚਿਰਾਗਾਂ ਦਾ ਸਮਾਂ ਸ਼ਾਮ ਦੇ ਟਾਈਮ 5 ਵਜੇ ਤੋਂ ਬਾਅਦ ਵਿੱਚ ਸਟਾਰਟ ਹੋ ਜਾਂਦਾ ਹੈ। ਤੁਸੀਂ 7 ਵਜੇ ਤੋਂ ਲੈ ਕੇ 5 ਵਜੇ ਦੇ ਵਿੱਚ ਵਿੱਚ ਚਿਰਾਗ ਰੌਸ਼ਨ ਕਰ ਦੇਣੇ ਚਾਹੀਦੇ ਹਨ ਤੁਹਾਨੂੰ। ਚਿਰਾਗ ਰੌਸ਼ਨ ਕਰਨ ਤੋਂ ਬਾਅਦ ਵਿੱਚ ਜੋ ਤੁਹਾਡਾ ਭੋਗ ਪ੍ਰਸਾਦ ਹੈ, ਉੱਥੇ ਜੇ ਤੁਸੀਂ ਹੋਮ ਪਾਉਂਦੇ ਹੋ ਤਾਂ ਹੋਮ ਵੀ ਪਾ ਸਕਦੇ ਹੋ, ਜੇ ਤੁਸੀਂ ਸਿੱਧੇ ਰੱਖਦੇ ਹੋ ਤਾਂ ਉਸ ਤਰ੍ਹਾਂ ਵੀ ਰੱਖ ਕੇ ਅਰਦਾਸ ਬੇਨਤੀ ਕਰੋ। ਘੱਟੋ ਘੱਟ ਅੱਧਾ ਘੰਟਾ ਤੁਸੀਂ ਉੱਥੇ ਚਿਰਾਗਾਂ ਕੋਲੇ ਬੈਠੋ ਅਤੇ ਆਪਦੀ ਅਰਦਾਸ ਬੇਨਤੀ ਕਰੋ। ਇਹ ਨਹੀਂ ਹੈ ਕਿ ਚਿਰਾਗ ਲਾਏ ਤਾਂ ਆਪ ਤੁਸੀਂ ਉੱਠ ਕੇ ਪਾਸੇ ਚਲੇ ਗਏ ਹੋ ਜਾਂ ਤੁਹਾਡੇ ਘਰ ਦਾ ਕੋਈ ਵੀ ਮੈਂਬਰ ਉਹਨਾਂ ਚਿਰਾਗਾਂ ਕੋਲੇ ਨਹੀਂ ਬੈਠਦਾ ਅਤੇ ਉਸ ਤਰ੍ਹਾਂ ਹਾਜ਼ਰੀ ਨਹੀਂ ਆਉਂਦੀ ਹੈ। ਅਤੇ ਜਿਨ੍ਹਾਂ ਵੀਰਾਂ ਦੇ ਪੁਰਾਣੇ ਚਿਰਾਗ ਚੱਲਦੇ ਹਨ, ਉਹਨਾਂ ਨੇ ਸ਼ੇਖਾਂ ਤੋਂ ਚਿਰਾਗ ਲਵਾਏ ਹੁੰਦੇ ਹਨ। ਪੁਰਾਣੇ ਬਜ਼ੁਰਗ ਹੁੰਦੇ ਸੀ ਜਿਹੜੇ, ਉਹ ਆਪਣੇ ਸ਼ੇਖ ਤੋਂ ਚਿਰਾਗ ਲਵਾਉਂਦੇ ਹੁੰਦੇ ਸੀ। ਉਹ ਜੋ ਉਹਨਾਂ ਦਾ ਪੀਰਾਂ ਦਾ ਕਲਮਾ, ਨਿਆਜ਼ ਵਗੈਰਾ ਪੜ੍ਹ ਕੇ ਲਾਏ ਜਾਂਦੇ ਹਨ ਤਾਂ ਉਹ ਜਲਦੀ ਅਸਰ ਦਿਖਾਉਂਦੇ ਹਨ। ਜੇ ਤੁਸੀਂ ਨਵੇਂ ਸਿਰੋਂ ਚਿਰਾਗ ਲਾਉਂਦੇ ਹੋ, ਪਹਿਲਾਂ ਜ਼ਰੂਰ ਹੀ ਇਸ ਦੀ ਜਾਣਕਾਰੀ ਲੈ ਲਓ ਵੀ ਕਿਸ ਪੀਰ ਨੂੰ ਤੁਸੀਂ ਮੰਨਦੇ ਹੋ ਅਤੇ ਕਿਸ ਪੀਰ ਦੇ ਤੁਸੀਂ ਚਿਰਾਗ ਲਾਉਣੇ ਹਨ। ਅਤੇ ਵੀਰਵਾਰ ਵਾਲੇ ਦਿਨ ਤੁਹਾਡੇ ਘਰ ਦੇ ਵਿੱਚ ਸ਼ਰਾਬ ਦਾ ਆਉਣਾ ਬਿਲਕੁਲ ਗਲਤ ਹੈ। ਸ਼ਰਾਬ ਬਿਲਕੁਲ ਨਹੀਂ ਪੀਣੀ, ਆਂਡਾ, ਮੀਟ, ਸ਼ਰਾਬ ਦਾ ਤੁਸੀਂ ਪਰਹੇਜ਼ ਰੱਖੋ। ਸੱਚੇ ਮਨ ਨਾਲ ਪੀਰਾਂ ਦੀ ਬੰਦਗੀ ਕਰੋ। ਜੇ ਤੁਹਾਡੇ ਕੋਲ ਕੋਈ ਕਲਮਾ, ਦਰੂਦ ਸ਼ਰੀਫ ਜਾਂ ਕੁਛ ਹੋਰ ਹੈ ਪੜ੍ਹਨ ਨੂੰ, ਉਹ ਤੁਸੀਂ ਪੜ੍ਹੋ, ਜਿਸ ਤਰ੍ਹਾਂ ਵੀ ਤੁਸੀਂ ਪੜ੍ਹਦੇ ਹੋ। ਜੇ ਤੁਸੀਂ ਗੁਰੂ ਵਾਲੇ ਹੋ ਤਾਂ ਤੁਹਾਡੇ ਕੋਲ ਕਲਮੇ ਹੋਣਗੇ, ਉਹ ਜ਼ਰੂਰ ਪੜ੍ਹੋ, ਉੱਥੇ ਬੈਠੋ। ਸਭ ਤੋਂ ਜ਼ਰੂਰੀ ਹੈ ਚਿਰਾਗ ਲਾਉਣ ਦੇ ਨਾਲ ਤੁਹਾਡੀ ਹਾਜ਼ਰੀ ਦਾ ਹੋਣਾ ਬਹੁਤ ਜ਼ਰੂਰੀ ਹੈ। ਘੱਟੋ ਘੱਟ ਅੱਧਾ ਘੰਟਾ ਤੁਸੀਂ ਜ਼ਰੂਰ ਉੱਥੇ ਚਿਰਾਗਾਂ ਕੋਲ ਬੈਠਣਾ ਹੈ, ਫੇਰ ਹੀ ਪੀਰ ਖੁਸ਼ ਹੁੰਦੇ ਹਨ। ਜਦੋਂ ਤੁਸੀਂ ਪੀਰਾਂ ਨੂੰ ਆਪਣਾ ਟਾਈਮ ਦਿਓਗੇ ਤਾਂ ਪੀਰ ਖੁਸ਼ ਹੋਣਗੇ, ਤਾਂ ਤੁਹਾਡੇ ਰੁਕੇ ਹੋਏ ਕੰਮ ਤੀਰ ਵਾਂਗੂ ਪਾਸ ਹੋਣਗੇ। ਜਿੱਧਰ ਨੂੰ ਜਾਓਗੇ ਤੁਹਾਡੇ ਹਰ ਕੰਮ ਫਤਿਹ ਹੋਣਗੇ। ਬਸ ਸ਼ਰਤ ਇਹੀ ਹੈ ਕਿ ਵੀ ਤੁਸੀਂ ਆਪਦਾ ਵਿਸ਼ਵਾਸ ਨਾਲ ਕਰਨਾ ਹੈ। ਜਿਹੜੇ ਨਵੇਂ ਵੀਰ ਚਿਰਾਗ ਘਰ ਦੇ ਵਿੱਚ ਲਾਉਂਦੇ ਹਨ, ਉਹਨਾਂ ਨੂੰ ਵੀ ਸੇਖ ਤੋਂ ਹੀ ਲਾਉਣੇ ਚਾਹੀਦੇ ਹਨ। ਇੱਕ ਥਾਂ ਪੱਕੀ ਕਰ ਲਵੋ ਘਰ ਦੇ ਵਿੱਚ ਜਿੱਥੇ ਤੁਸੀਂ ਚਿਰਾਗ ਲਾਉਣੇ ਆ, ਇੱਕੋ ਥਾਂ ਦੇ ਵਿੱਚ ਹੀ ਰੱਖੋ, ਵਾਰ-ਵਾਰ ਉਸ ਨੂੰ ਜਗ੍ਹਾ ਨੂੰ ਨਾ ਬਦਲੋ ਕਿ ਇੱਕ ਵਾਰੀ ਇਸ ਕਮਰੇ 'ਚ ਲਾਤੇ, ਇੱਕ ਵਾਰੀ ਉਸ ਕਮਰੇ 'ਚ ਲਾਤੇ, ਫਿਰ ਇੱਧਰ ਲਾਤੇ, ਉੱਧਰ ਲਾਤੇ, ਇਸ ਤਰ੍ਹਾਂ ਨਹੀਂ ਕਰਨਾ ਹੁੰਦਾ। ਇਹ ਜਿੱਥੇ ਲੱਗ ਜਾਣ ਇੱਕ ਵਾਰੀ, ਇਹ ਪਹਿਲਾਂ ਹੀ ਸੋਚ ਕੇ ਲਾਓ ਕਿ ਅਸੀਂ ਇਸ ਜਗ੍ਹਾ 'ਤੇ ਲਾਉਣੇ ਹਨ ਅਤੇ ਉੱਥੇ ਹੀ ਚਿਰਾਗ ਤੁਸੀਂ ਲਾ ਕੇ ਰੌਸ਼ਨ ਕਰਨੇ ਹਨ ਘਰ ਦੇ ਵਿੱਚ, ਤਾਂ ਪੀਰਾਂ ਦੀ ਰਹਿਮਤ ਹੋਵੇਗੀ, ਬਰਕਤਾਂ ਹੋਣਗੀਆਂ, ਤੁਹਾਡੇ ਸਾਰੇ ਕੰਮ ਪੂਰੇ ਬਣਨਗੇ। ਅਤੇ ਬਸ ਉਹਦਾ ਵਿਸ਼ਵਾਸ ਰੱਖ ਪੀਰਾਂ ਦੀ ਬੰਦਗੀ ਕਰੋ ਤਾਂ ਤੁਹਾਡੇ ਸਾਰੇ ਕੰਮ ਰਾਸ ਆਉਣਗੇ। ਕਿਸੇ ਦੇ ਮਗਰ ਲੱਗ ਕੇ ਨਹੀਂ ਤੁਸੀਂ ਕੁਛ ਕਰਨਾ ਹੈ ਇਸ ਤਰ੍ਹਾਂ ਦਾ, ਦੇਖੋ ਦੇਖ ਕੋਈ ਕੰਮ ਨਹੀਂ ਕਰਨਾ, ਫਿਰ ਤੁਹਾਡਾ ਨੁਕਸਾਨ ਹੋਣਾ ਤੈਅ ਹੈ। ਇਸ ਕਰਕੇ ਜਦੋਂ ਵੀ ਤੁਸੀਂ ਚਿਰਾਗ ਲਾਉਣੇ ਹਨ ਤਾਂ ਪੁੱਛ ਗਿੱਛ ਕੇ ਹੀ ਲਾਇਆ ਕਰੋ। ਇਹ ਸੀ ਕੁਛ ਗੱਲਾਂ ਜੋ ਤੁਹਾਨੂੰ ਅਸੀਂ ਦੱਸਣੀਆਂ ਸੀ। ਆਉਣ ਵਾਲੀ ਵੀਡੀਓ 'ਚ ਹੋਰ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ ਚਿਰਾਗਾਂ ਬਾਰੇ, ਪੀਰਾਂ ਬਾਰੇ ਦੱਸਾਂਗੇ ਕਿਹੜੇ ਪੀਰਾਂ ਦੇ ਚਿਰਾਗ ਕਿਸ ਟਾਈਮ ਲੱਗਦੇ ਹਨ, ਕਿਸ ਟਾਈਮ ਨਹੀਂ ਲੱਗਦੇ ਹਨ। ਅਤੇ ਹੁਣ ਸਾਨੂੰ ਦਿਓ ਇਜਾਜ਼ਤ ਅਤੇ ਸਾਡੇ ਚੈਨਲ Sabri roohani ilaj ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲਿਓ।